ਨਮਸਕਾਰ, ਤੁਹਾਡਾ ਸਵਾਗਤ ਲੈ ਕੇ ਹਾਜ਼ਰ ਹਾਂ ਮੁਲਾਜ਼ਮਾਂ ਦੇ ਲਈ ਅਹਿਮ ਵੱਡੀ ਖਬਰ। ਤੁਸੀਂ ਦੇਖ ਰਹੇ ਹੋ Ekta Pro TV। Punjab ਸਰਕਾਰ ਦੇ ਵੱਲੋਂ ਜਾਰੀ ਕਰ ਦਿੱਤਾ ਗਿਆ ਹੈ ਇੱਕ ਵੱਡਾ ਅਹਿਮ ਪੱਤਰ, ਜਿਸ ਦੇ ਕਰਕੇ ਮੁਲਾਜ਼ਮਾਂ ਦੇ ਅੰਦਰ ਇੱਕ ਵੱਡਾ ਖੌਫ ਹੈ ਜਿਹੜਾ ਉਹ ਚੱਲ ਰਿਹਾ ਹੈ। ਪੰਜਾਬ ਸਰਕਾਰ ਵੱਲੋਂ ਇੱਕ ਅਜਿਹਾ ਪੱਤਰ ਦੀਵਾਲੀ ਤੋਂ ਐਨ ਪਹਿਲਾਂ ਜਾਰੀ ਕਰ ਦਿੱਤਾ ਗਿਆ, ਜਿਸ ਦੇ ਚਲਦਿਆਂ ਮੁਲਾਜ਼ਮਾਂ ਦੇ ਅੰਦਰ ਭਾਰੀ ਟੈਨਸ਼ਨ ਦਾ ਮਾਹੌਲ ਹੈ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ ਹੈ ਤੇ ਬਹੁਤ ਸਾਰੇ ਮੁਲਾਜ਼ਮਾਂ ਦੀਆਂ ਤਨਖਾਹਾਂ ਦੇ ਪੈਨਸ਼ਨਾਂ ਦੇ ਉੱਪਰ ਇਸ ਦਾ ਅਸਰ ਦੇਖਣ ਨੂੰ ਮਿਲੇਗਾ। ਸੋ ਕੀ ਹੈ ਇਹ ਅਪਡੇਟ, ਸਾਰੀ ਜਾਣਕਾਰੀ ਤੁਹਾਡੇ ਨਾਲ ਇਸ ਵੀਡੀਓ 'ਚ ਸਾਂਝੀ ਕਰਾਂਗੇ। ਕਿਹੜੇ ਪਿੰਡ, ਸ਼ਹਿਰ, ਏਰੀਆ ਤੋਂ ਵੀਡੀਓ ਦੇਖ ਰਹੇ ਹੋ, ਕਮੈਂਟ ਕਰਕੇ ਜਰੂਰ ਦੱਸਣਾ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲੈਣਾ। ਤੁਸੀਂ ਕਿਸ ਮਹਿਕਮੇ ਨਾਲ ਸੰਬੰਧਿਤ ਹੋ, ਕਮੈਂਟ ਜਰੂਰ ਕਰਨਾ। ਹਾਂਜੀ, ਪੰਜਾਬ ਸਰਕਾਰ ਦੇ ਵੱਲੋਂ ਹਾਲ ਹੀ ਵਿੱਚ ਜਾਰੀ ਕੀਤੇ ਗਏ ਪੱਤਰ ਨੇ ਸੂਬੇ ਦੇ ਅੰਦਰ ਮੁਲਾਜ਼ਮਾਂ ਅਤੇ ਖਾਸ ਕਰਕੇ ਪਟੀਸ਼ਨਰਾਂ ਦੇ ਅੰਦਰ ਇੱਕ ਬੇਚੈਨੀ ਜਿਹੀ ਪੈਦਾ ਕਰ ਦਿੱਤੀ ਹੈ, ਜਿਸ ਨੂੰ ਲੈ ਕੇ ਸਰਕਾਰ ਨੇ ਸਿੱਖਿਆ ਸਕੱਤਰ ਸਪਸ਼ਟ ਨਿਰਦੇਸ਼ ਦਿੱਤੇ ਹੈ ਕਿ ਪੰਜਾਬ ਦੇ ਵਿੱਚ ਹੁਣ ਤਨਖਾਹ ਤੇ ਪੈਨਸ਼ਨ ਹੈ ਜਿਹੜੀ ਉਹ ਕਿਸ ਹਿਸਾਬ ਨਾਲ ਦਿੱਤੀ ਜਾਵੇ, ਉਹ ਇਸ ਪੱਤਰ ਵਿੱਚ ਲਿਖਿਆ ਹੋਇਆ ਹੈ। ਸਿੱਖਿਆ ਸਕੱਤਰ ਨੂੰ ਪੰਜਾਬ ਸਰਕਾਰ ਦੇ ਵੱਲੋਂ ਸਿੱਧਾ ਅਤੇ ਸਾਫ਼ ਸੁਥਰਾ ਪੱਤਰ ਲਿਖ ਕੇ ਸਿੱਧੀਆਂ ਨਿਰਦੇਸ਼ ਦਿੱਤੇ ਗਏ ਹਨ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਮੁਲਾਜ਼ਮ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਲਗਾਤਾਰ ਵੱਖ-ਵੱਖ ਤਰੀਕਿਆਂ ਦੇ ਨਾਲ ਸੰਘਰਸ਼ ਕਰਦੇ ਆ ਰਹੇ ਆ ਤੇ ਉੱਥੇ ਹੀ ਦੂਜੇ ਪਾਸੇ ਕਾਨੂੰਨੀ ਅਧਿਕਾਰੀ ਸ਼ਕਤੀਆਂ ਦੀ ਵਰਤੋਂ ਵੀ ਕਰਦੇ ਆ ਰਹੇ ਆ, ਜਿਸ ਤੋਂ ਬਾਅਦ ਹੁਣ ਕਾਨੂੰਨੀ ਦਾਅ ਪੇਚ ਆ ਜਿਹੜੇ ਉਹ ਮੁਲਾਜ਼ਮਾਂ ਦੇ ਲਈ ਕੁਝ ਹੱਦ ਤੱਕ ਜਿਹੜਾ ਉਹ ਟੇਢਾ ਪੈਂਦਾ ਨਜ਼ਰ ਆਇਆ ਹੈ। ਤੁਹਾਨੂੰ ਦੱਸ ਦਈਏ ਕਿ ਕੀ ਹੈ ਇਹ ਪੂਰਾ ਮਾਮਲਾ। ਇਹ ਐਲਾਨ ਉਸ ਸਮੇਂ ਹੋਇਆ ਜਦੋਂ ਬਹੁਤ ਸਾਰੇ ਕਰਮਚਾਰੀ ਅਤੇ ਉਹਨਾਂ ਦੇ ਵਿਭਾਗ ਛੇਵੇਂ ਤਨਖਾਹ ਕਮਿਸ਼ਨ ਦੀ ਮੰਗ ਕਰ ਰਹੀ ਹੈ ਕਿ ਉਸ ਦੇ ਵਿੱਚ ਨਾਲ ਹੀ ਸੋਧ ਦੀ ਵੀ ਮੰਗ ਕਰ ਰਹੀ ਹੈ, ਜਿਸ ਕਾਰਨ ਸਰਕਾਰ ਤੇ ਕਰਮਚਾਰੀਆਂ ਦੇ ਤਨਖਾਹ ਢਾਂਚੇ ਵਿੱਚ ਇੱਕ ਗੁੰਝਲਦਾਰ ਲੜਾਈ ਛਿੜ ਗਈ ਹੈ। ਇਸ ਵਿਵਾਦ ਦੀ ਜੜ ਸੁਪਰੀਮ ਕੋਰਟ ਦੇ ਫੈਸਲਿਆਂ ਦੇ ਵਿੱਚ ਪਈ ਹੈ, ਜਿਸ ਦੇ ਬਾਰੇ ਆਪਾਂ ਪਹਿਲਾਂ ਝਾਤ ਮਾਰ ਲੈਂਦੇ ਹਾਂ। ਹਾਂਜੀ, ਜਿਸ ਵਿੱਚ ਸਪਸ਼ਟ ਕੀਤਾ ਗਿਆ ਸੀ ਕਿ ਤਨਖਾਹ ਕਿਸੇ ਨੋਟੀਫਿਕੇਸ਼ਨ ਦੇ ਹਿਸਾਬ ਨਾਲ ਨਹੀਂ, ਸਗੋਂ ਸਰਵਿਸ ਰੂਲ ਦੇ ਹਿਸਾਬ ਨਾਲ ਦੇਣੀ ਚਾਹੀਦੀ ਹੈ। ਇਹ ਫੈਸਲਾ ਸੁਪਰੀਮ ਕੋਰਟ ਦਾ ਸੀ। ਡਾਕਟਰ ਸੌਰਵ ਸ਼ਰਮਾ ਮਾਮਲੇ ਦੇ ਵਿੱਚ ਪਟੀਸ਼ਨਰਾਂ ਨੂੰ ਪੰਜਵੇਂ ਪੇ ਕਮਿਸ਼ਨ ਦੇ ਅਨੁਸਾਰ ਤਨਖਾਹ ਦਿੱਤੀ ਗਈ, ਜਿਸ ਦੇ ਵਿੱਚ 148% DA ਅਤੇ ਹੋਰ ਪ੍ਰਮਾਣਿਤ ਭੱਤੇ ਸ਼ਾਮਲ ਸਨ, ਜੋ 2021 ਵਿੱਚ ਪੰਜਵੇਂ ਸਕੇਲ ਦੇ ਸਮੇਂ ਲਾਗੂ ਸਨ। ਇਸ ਤੋਂ ਬਾਅਦ ਇਸ ਸਕੇਲ ਦੇ ਹਵਾਲੇ ਦੇ ਨਾਲ ਮਾਨਯੋਗ ਹਾਈ ਕੋਰਟ ਵਿੱਚ ਸੈਂਕੜੇ ਹੋਰ ਪਟੀਸ਼ਨਰ ਦਾਇਰ ਕੀਤੀਆਂ ਗਈਆਂ ਅਤੇ ਹੈਰਾਨੀ ਦੀ ਗੱਲ ਇਹ ਰਹੀ ਕਿ ਇਹਨਾਂ ਵਿੱਚੋਂ ਕੁਝ ਕਰਮਚਾਰੀਆਂ ਦੇ ਇਸ਼ਤਿਹਾਰ ਹੈ ਜਿਹੜੇ ਉਹ 17 ਜੁਲਾਈ 2020 ਤੋਂ ਪਹਿਲਾਂ ਦੇ ਸਨ, ਜਦਕਿ ਕੋਈ ਦੇ ਬਾਅਦ ਦੇ ਸਨ। ਅਧਿਕਾਰੀਆਂ ਦੀ ਦੁਵਿਧਾ ਤੇ ਵਿਭਾਗੀ ਟਕਰਾਅ ਵੀ ਹੁਣ ਇਸ ਸਮੇਂ ਇਸ ਨੂੰ ਲੈ ਕੇ ਸ਼ੁਰੂ ਹੋ ਗਿਆ ਹੈ, ਜਿਸ ਤੋਂ ਬਾਅਦ ਹੁਣ ਮਾਮਲਾ ਉਧਰੋਂ ਹੋਰ ਵੀ ਜ਼ਿਆਦਾ ਗੁੰਝਲਦਾਰ ਹੁੰਦਾ ਨਜ਼ਰ ਆ ਰਿਹਾ ਹੈ, ਜਦੋਂ ਕੰਪਲਾਈਂਸ ਜਿਸ ਨੂੰ ਪਾਲਣਾ ਵੱਲੋਂ ਤਰੀਕਿਆਂ ਦੇ ਨਾਲ ਆਉਣ ਲੱਗੀ ਹੈ, ਜਿਸ ਦੇ ਵਿੱਚ ਹੁਣ ਅਸੀਂ ਪਹਿਲਾਂ ਵੀ ਕਈ ਸਪੀਕਿੰਗ ਆਰਡਰ ਦੇਖੇ ਆ, ਜਿਨ੍ਹਾਂ ਦੇ ਵਿੱਚ ਕਰਮਚਾਰੀਆਂ ਨੂੰ ਛੇਵੇਂ ਦੀ ਪੇ ਸਕੇਲ ਦੇ ਵਿੱਚ ਐਡਵਰਟਾਈਜ਼ਮੈਂਟ 17 ਜੁਲਾਈ 2020 ਤੋਂ ਪਹਿਲਾਂ ਦੀ ਸੀ। ਉਦਾਹਰਨ ਵਜੋਂ ਜਿਵੇਂ ਕਿ PSPCL ਵਾਲੇ ਹੋ ਗਏ, ਇਹਨਾਂ ਵਿਭਾਗਾਂ ਦੇ ਛੇਵੇਂ ਪੇ ਸਕੇਲ ਨੂੰ ਲਾਗੂ ਕੀਤਾ ਸੀਗਾ, ਜਿਸ ਦੇ ਪਰ ਇੱਥੇ ਇੱਕ ਚੀਜ਼ ਦੇਖਣਯੋਗ ਹੈ ਕਿ ਸਰਕਾਰ ਦਾ ਨਵਾਂ ਪੱਤਰ, ਜਿਸ ਵਿੱਚ ਖਾਸ ਤੌਰ ਤੇ ਦਵਿੰਦਰ ਸਿੰਘ ਖਹਿਰਾ ਬਨਾਮ ਪੰਜਾਬ ਸਰਕਾਰ ਰਾਜ ਦੇ ਪਟੀਸ਼ਨਰਾਂ ਦਾ ਜ਼ਿਕਰ ਹੈ, ਸਾਰੇ ਭੁਲੇਖੇ ਦੂਰ ਕਰਦਾ ਜਾਪਦਾ ਹੈ। ਇਹਨਾਂ ਪਟੀਸ਼ਨਰਾਂ ਦਾ ਇਸ਼ਤਿਹਾਰ ਖਾਸ ਤੌਰ ਤੇ ਫਰਵਰੀ 2020 ਦਾ ਸੀ, ਯਾਨੀ ਕਿ ਕੱਟ ਆਫ ਡੇਟ ਪਹਿਲਾਂ ਦਾ ਸੀ, ਜਿਸ ਦੇ ਵਿੱਚ ਫਿਰ ਲੈਟਰ ਦੇ ਵਿੱਚ ਪੰਜਵੇਂ ਪੇ ਸਕੇਲ ਦੇ ਆਧਾਰ ਤੇ ਤਨਖਾਹ ਦੇਣ ਦੀ ਗੱਲ ਕੀਤੀ ਗਈ। ਇਹ ਪੱਤਰ ਸਪਸ਼ਟ ਕਰਦਾ ਹੈ ਕਿ ਕਿਸੇ ਵੀ ਤਰ੍ਹਾਂ ਦੀ ਤਨਖਾਹ ਸੋਧ ਛੇਵੇਂ ਸਕੇਲ ਦੇ ਵਿੱਚ ਨਹੀਂ ਦਿੱਤਾ ਜਾਵੇਗਾ, ਸਗੋਂ ਸੇਵਾ ਨਿਯਮਾਂ ਵਿੱਚ ਦਰਜ ਸਕੇਲ ਹੀ ਲਾਗੂ ਕੀਤਾ ਜਾਵੇਗਾ। ਇਸ ਵਿਭਾਗੀ ਟਕਰਾਅ ਦੇ ਚਲਦਿਆਂ ਹੁਣ ਕਈ ਹੋਰ ਮੁਸ਼ਕਲਾਂ ਦੀ ਸਥਿਤੀ ਪੈਦਾ ਹੋ ਗਈ ਹੈ, ਜਿਸ ਦੇ ਬਾਅਦ ਹੁਣ ਨਵੇਂ ਲੈਟਰ ਵਿੱਚ ਖੁਲਾਸਾ ਕੀਤਾ ਗਿਆ ਹੈ ਕਿ ਕੁਝ ਜ਼ਿਲ੍ਹਾ ਖਜ਼ਾਨਾ ਅਫਸਰਾਂ ਨੇ ਦੱਸਿਆ ਹੈ ਕਿ ਉਹਨਾਂ ਨੂੰ ਪੰਜਵੇਂ ਸਕੇਲ ਦੇ ਬਜਾਏ ਛੇਵੇਂ ਪੇ ਸਕੇਲ ਦੇ ਬਿੱਲ ਪ੍ਰਾਪਤ ਹੋ ਰਹੇ ਆ, ਜਿਸ ਦੇ ਚੱਲਦਿਆਂ ਪੰਜਾਬ ਸਰਕਾਰ ਦੇ ਉੱਪਰ ਵਿੱਤੀ ਬੋਝ ਹੈ ਜਿਹੜਾ ਉਹ ਪੈ ਰਿਹਾ ਹੈ। ਹੁਣ ਇਸ ਨੂੰ ਲੈ ਕੇ ਪੰਜਾਬ ਸਰਕਾਰ ਸਖਤ ਹੁੰਦੀ ਨਜ਼ਰ ਆ ਰਹੀ ਹੈ ਤੇ ਇਸ ਵਿੱਤੀ ਬੋਝ ਦੇ ਉੱਪਰ ਰੋਕ ਲਾਉਣ ਦੇ ਲਈ, ਕਾਬੂ ਪਾਉਣ ਦੇ ਲਈ ਪੰਜਾਬ ਦੇ ਵਿੱਚ ਹੁਣ ਇੱਕ ਨਵਾਂ ਜਿਹੜਾ ਪੱਤਰ ਉਹ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਸਾਫ਼ ਲਿਖਿਆ ਗਿਆ ਹੈ ਕਿ ਸਿੱਖਿਆ ਵਿਭਾਗ ਦੇ ਵਿੱਚ ਸਾਰੇ ਡੀਓਜ਼ ਜ਼ਿੰਮੇਵਾਰ ਹੋਣਗੇ ਅਤੇ ਅਧਿਕਾਰੀ ਜ਼ਿੰਮੇਵਾਰ ਹੋਣਗੇ, ਜਿਸ ਦੇ ਵਿੱਚ ਉਹਨਾਂ ਨੂੰ ਨਾਲ ਹੁਣ ਇੱਕ ਸਰਟੀਫਿਕੇਟ ਵੀ ਦੇਣਾ ਹੋਵੇਗਾ, ਜਿਸ ਦੇ ਵਿੱਚ ਲਿਖਿਆ ਹੋਵੇਗਾ ਕਿ ਅਸੀਂ ਪੂਰੀ ਜਾਂਚ ਪੜਤਾਲ ਤੋਂ ਬਾਅਦ ਹੀ ਇਹ ਜਿਹੜੇ ਫੰਡ ਹੈ ਜਾਰੀ ਕਰ ਰਹੇ ਹਾਂ। ਜੇਕਰ ਇਹਨਾਂ ਫੰਡਾਂ ਦੇ ਵਿੱਚ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਤਰੁੱਟੀ ਪਾਈ ਜਾਂਦੀ ਹੈ ਤਾਂ ਉਸ ਦੇ ਲਈ ਸੰਬੰਧਿਤ ਅਧਿਕਾਰੀ ਅਤੇ ਡੀਓਜ਼ ਜ਼ਿੰਮੇਵਾਰ ਹੋਣਗੇ ਅਤੇ ਉਹਨਾਂ ਤੋਂ ਵਸੂਲੀ ਕੀਤੀ ਜਾਵੇਗੀ। ਇਸ ਤਰ੍ਹਾਂ ਦੇ ਨਾਲ ਹੁਣ ਇੱਕ ਨਵਾਂ ਜਿਹੜਾ ਜਵਾਬਦੇਹੀ ਦੇ ਰੂਪ ਦੇ ਵਿੱਚ ਨਵਾਂ ਸਰਟੀਫਿਕੇਟ ਹੈ ਜਿਹੜਾ ਉਹ ਸਰਕਾਰ ਦੇ ਵੱਲੋਂ ਲਾਗੂ ਕਰ ਦਿੱਤਾ ਗਿਆ ਹੈ। ਇਸ ਸੰਬੰਧੀ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ ਗਿਆ ਹੈ ਤੇ ਪੰਜਾਬ ਸਰਕਾਰ ਦੇ ਉੱਪਰ ਹੁਣ ਇੱਥੇ ਸਵਾਲ ਉੱਠ ਰਹੇ ਹੈ ਕਿ ਕਿੰਨੇ ਲੰਮੇ ਸਮੇਂ ਤੋਂ ਕਿਹੜੇ ਮੁਲਾਜ਼ਮਾਂ ਤੱਕ ਕਿੰਨੀ ਤਨਖਾਹ ਪਹੁੰਚੀ ਆ, ਉਸ ਦਾ ਹਿਸਾਬ ਕਿਤਾਬ ਕੌਣ ਰੱਖੇਗਾ। ਉੱਥੇ ਹੀ ਇੱਥੇ ਇੱਕ ਚੀਜ਼ ਹੋਰ ਵੀ ਦੇਖਣ ਨੂੰ ਮਿਲੇਗੀ ਕਿ ਤਨਖਾਹ ਦੇ ਵਿੱਚ ਜੇਕਰ ਵਖਰੇਵਾਂ ਆਉਂਦਾ ਹੈ ਤਾਂ ਇੱਕੋ ਸਮੇਂ ਜੇਕਰ ਇੱਕੋ ਅਧਿਕਾਰੀ ਦੇ ਉੱਪਰ ਇੱਕੋ ਪਦਵੀ ਦੇ ਉੱਪਰ ਪੰਜਵਾਂ ਸਕੇਲ ਤੇ ਉਸੇ ਪਦਵੀ ਦੇ ਉੱਪਰ ਛੇਵਾਂ ਪੇ ਸਕੇਲ ਦੇ ਹਿਸਾਬ ਦੇ ਨਾਲ ਤਨਖਾਹਾਂ ਦਿੱਤੀਆਂ ਗਈਆਂ, ਤਾਂ ਇਹ ਜੋ ਅਨਿਯਮਤਾ ਪਾਈ ਗਈ ਹੈ ਇਸ ਦੇ ਲਈ ਜ਼ਿੰਮੇਵਾਰ ਕੌਣ ਹੋਵੇਗਾ ਅਤੇ ਇੱਥੇ ਸੰਵਿਧਾਨ ਦੀ ਧਾਰਾ 14 ਅਤੇ 16 ਦੀ ਵੀ ਉਲੰਘਣਾ ਹੋਈ ਹੈ, ਉਸ ਦੇ ਲਈ ਜ਼ਿੰਮੇਵਾਰ ਕੌਣ ਹੋਵੇਗਾ ਤੇ ਉਸ ਦੀ ਸਜ਼ਾ ਕਿਸ ਨੂੰ ਦਿੱਤੀ ਜਾਵੇਗੀ, ਇਹ ਇੱਕ ਵੱਡਾ ਮੁੱਦਾ ਦੇਖਣ ਨੂੰ ਮਿਲੇਗਾ। ਸੋ ਆਉਣ ਵਾਲੇ ਦਿਨਾਂ ਵਿੱਚ ਇਸ ਦੇ ਵਿੱਚ ਕੀ ਵੱਡੀ ਤਬਦੀਲੀ ਦੇਖਣ ਨੂੰ ਮਿਲਦੀ ਹੈ ਇਹ ਤਾਂ ਸਮਾਂ ਦੱਸੇਗਾ, ਪਰ ਫਿਲਹਾਲ ਪੰਜਾਬ ਸਰਕਾਰ ਦੇ ਵਿੱਚ ਪੰਜਵੇਂ ਪੇ ਸਕੇਲ ਤੇ ਛੇਵੇਂ ਪੇ ਸਕੇਲ ਨੂੰ ਲੈ ਕੇ ਵੱਡਾ ਰੇੜਕਾ ਜਿਹੜਾ ਉਹ ਚੱਲ ਰਿਹਾ ਹੈ ਤੇ ਇਸ ਪੱਤਰ ਦੇ ਵਿੱਚ ਹੁਣ ਜਿਹੜੇ ਸਰਵਿਸ ਰੂਲ ਆ ਉਹਨਾਂ ਦੇ ਹਿਸਾਬ ਦੇ ਨਾਲ ਤਨਖਾਹਾਂ ਤੇ ਪੈਨਸ਼ਨਾਂ ਦੇਣ ਦੀ ਗੱਲ ਕਹੀ ਗਈ ਹੈ। ਹੁਣ ਸਰਵਿਸ ਰੂਲ ਕਿਹੜੇ ਮੁਲਾਜ਼ਮ ਦੇ ਉੱਪਰ ਕਿਹੜਾ ਲਾਗੂ ਹੁੰਦਾ ਹੈ, ਇਹ ਮੁਲਾਜ਼ਮ ਅਤੇ ਸੰਬੰਧਿਤ ਅਧਿਕਾਰੀਆਂ ਤੱਕ ਪਹੁੰਚ ਕਰਕੇ ਹੀ ਪਤਾ ਚੱਲੇਗਾ। ਕੋਈ ਵੀ ਅਪਡੇਟ ਆਉਂਦੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਲਾਈਕ ਸ਼ੇਅਰ ਕਰ ਦੇਣਾ।